ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਠੀਕ ਠਾਕ ਹੋ ਸਾਰੇ? ਇੱਧਰ ਲੰਗਰ ਪਾਣ ਵਾਲੇ ਗਰੁੱਪ ਬੈਠਾ, ਲੰਗਰ ਲੁੱਟ, ਲੰਗਰ ਚੱਲਣ ਨਹੀਂ ਦਿੰਦੇ, ਜਦੀ ਹੋ ਜਾਂਦਾ ਸ਼ੁਰੂ।
ਲੰਗਰ ਲੁੱਟ ਮਹਿਕਮਾ ਸ਼ੁਰੂ ਹੀ ਇਹ ਕਰਦੇ।
ਉਧਰ ਹਲਵਾਈ ਲੱਗੇ ਹੋਇਆ, ਇੱਧਰ ਚੱਲਦਾ ਜੀ ਲੰਗਰ, ਨਾਲ ਹੀ ਐਂ ਜੇ ਸ਼ੁਰੂ ਹੋ ਗਿਆ ਹੈਂ। ਨਾਲ ਚਾਹ ਦਾ ਪਿਆਲਾ ਚੱਕ ਦੋ ਫੱਟੇ। ਤੇ ਆਪਣੇ ਪਿੰਡ ਹੈਗਾ ਟੂਰਨਾਮੈਂਟ ਤੇ ਅੱਜ ਸਾਰੀਆਂ ਟੀਮਾਂ ਪਹੁੰਚ ਚੁੱਕੀਆਂ ਵਾ। ਇੱਧਰ ਜੱਸੀ ਉਹਨਾਂ ਨੇ ਵੀ ਖੇਡਣਾ, ਕਹਿੰਦੇ ਖੇਡਣਾ ਵੀ? ਹਾਂ, ਖੇਡਣਾ। ਕਰੋਗੇ ਕੋ ਅੱਜ ਲਵੋਗੇ ਟਰਾਫੀ ਹੈ?
ਖੇਡਣ ਇਹ ਗੂ ਖੇਡਣ।
ਕਾਲਾ ਹੁਣ ਲੈ ਮੈਨੂੰ ਫੜਾ ਦੇ ਯਾਰ। ਚਲੋ ਦੇਖਦੇ ਆ ਕੀ ਖੇਡਦੇ ਆ ਇਹ, ਬਣਾਵਾਂਗੇ ਵੀਡੀਓ ਆਪਾਂ ਸਾਰੀ ਹੋਈ।
ਓਏ ਇਹਨੂੰ ਸੁੱਕੀ ਨੂੰ ਕਿਹੜਾ ਖਾਣਾ, ਨੇ ਗੰਦ ਪਾਣਾ ਯਾਰ, ਇਹਨੂੰ ਕਿਹੜਾ।
ਰਹਿਣ ਦੇ ਉਹਨੂੰ, ਰਹਿਣ ਦੇ, ਏਦਾਂ ਹੀ ਚੰਗਾ।
ਸੁੱਖੀ ਗਿੱਲ
ਕਾਹਨੂੰ ਸੁਣਨੀ ਆ
ਬਸ ਕਰੋ ਹੁਣ,
ਇਹ ਵੀ ਲਈ ਕਲਿੱਪ।
ਬਸ ਕਰੋ ਭੈਣ ਦੀ ਲੰਨ। ਜੇ ਲੰਗਰ ਫ੍ਰੀ ਦਾ ਹੋਵੇ ਤਾਂ ਮਤਲਬ ਢਿੱਡ ਤਾਂ ਆਪਦਾ ਹੀ ਆ।
ਨਹੀਂ ਨਹੀਂ, ਲੰਗਰ ਫ੍ਰੀ ਦਾ ਹੀ, ਲੰਗਰ ਵੀ ਆਪਦਾ ਹੀ ਆ। ਹਾਂ
ਬਸ ਕਰੋ ਕਦੇ ਯਾਰ, ਹਟ ਜਾਓ ਹੁਣ।
ਜੇ ਚਾਟੀ ਦਾ ਮੂੰਹ ਖੁੱਲਾ ਕੁੱਤੇ ਨੂੰ ਸ਼ਰਮ ਚਾਹੀਦੀ ਹੈ ਵੀਰ।
ਓਏ ਕੱਦੇ ਇੱਥੇ ਡਸਟਬਿਨ ਜਿਹਾ ਰੱਖ ਦਈਏ,
ਸਹੀ ਗੱਲ ਆ, ਇਹ ਹਟਦੇ ਹੀ ਨਹੀਂ।
ਇੱਥੇ ਡਸਟਬਿਨ ਰੱਖ ਦਈਏ।
ਤੁਸੀਂ ਤਾਂ ਹੁਣ ਬਹੁਤ ਸਲਾਹਾਂ ਦਓਗੇ ਵੀਰੇ।
ਜੇ ਚਾਟੀ ਦਾ ਮੂੰਹ ਖੁੱਲਾ ਕੁੱਤੇ ਨੂੰ ਸ਼ਰਮ ਚਾਹੀਦੀ ਹੈ ਰਵੀ ਵੀਰੇ।
ਚਾਹ ਬਣੀ ਜਾਂਦੀ ਆ।
ਆਪਦਾ ਲੰਗਰ ਆ ਯਾਰ, ਲੈ ਘਰ ਦੀ ਗੱਲ ਆ, ਅੱਲਾ ਬਗਾਨਾ ਵਾ।
ਹੁਣ ਖਾਦਾ ਹੋਇਆ ਜਿਹੜਾ ਉਹਨੇ ਭੈਣ ਚੋ ਟਿਕਣ ਥੋੜੀ ਦਿੰਦਾ ਉਹ ਅੰਦਰੋਂ। ਪਤਾ ਕਹਿੰਦਾ ਲੰਗਰ ਸੈੱਟ, ਇੱਕ ਹੋਰ, ਇੱਕ ਹੋਰ, ਇੱਕ ਹੋਰ।
ਖਾਂਦੇ ਪੀਂਦੇ ਆਪਾਂ ਕਹੋ ਨਹੀਂ, ਰੱਬ ਨੂੰ ਜਾਨ ਦੇਣੀ ਆ।
ਮੈਂ ਤੈਨੂੰ ਖਾਂਦੇ ਪਏ, ਮੈਂ ਰੋਟੀ ਖਾਂਦਿਆਂ ਨੂੰ ਕਿਹਾ।
ਆਹੋ, ਮੈਂ ਕਿਹਾ ਦੂਜਾ ਪ੍ਰੈਗਾ ਗੈਂਗ ਤੁਰੀ ਫਿਰਦੀ ਇੱਥੇ, ਮੈਂ ਕਿਹਾ ਕਹਿੰਦਾ ਉਹ
ਉਹ ਹੁਣ ਤੂੰ ਮੰਨ ਲੈ ਜੇ ਮੰਨਣੀ ਆ ਤਾਂ ਆਪਾਂ ਨੂੰ ਕੀ ਚੱਕਰ ਆ।
ਉਹ ਚ ਕਿਹੜਾ ਸ਼ੱਕ ਆ ਕੋਈ ਜੇ ਤੁਹਾਨੂੰ ਕਹਿ ਦਈਏ।
ਹਾਂ, ਮੈਂ ਇੰਨਾ ਕਾ ਫੀਮ ਫੂਮ ਜੇ ਮਿਲ ਗਈ ਕਿਤੋਂ।
ਹੁਣ ਦੇਖਿਆ ਆ ਗਿਆ, ਕਹਿੰਦਾ ਨਸ਼ਾ ਕੋਈ ਵੀ ਨਹੀਂ।
ਇਹਨੇ ਹੋਰ ਵਧੂ ਗਾਂ ਥੋੜਾ ਜਿਹਾ ਇਹ।
ਨਹੀਂ ਉਵੇਂ ਨਹੀਂ, ਅੱਖ ਨੇ ਤਾਂ ਪੱਟ ਲਏ,
ਨਹੀਂ ਯਾਰ, ਕੀ ਦੇ ਪੱਟ ਲਏ?
ਅੱਖ ਨੇ ਤਾਂ ਪੱਟ ਤੇ
ਲਓ ਮਿੱਤਰੋ, ਅੱਖਾਂ ਨੇ ਪੱਟ ਲਏ, ਪਰ ਲੰਗਰ ਪੂਰਾ ਐਨ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਵਾ।
ਸੁਨੱਖਾ ਬਹੁਤ ਆ ਨਾ ਤਾਂ ਕਰਕੇ।
ਥੋੜਾ ਥੋੜਾ ਤੇ ਚੌਲ ਚੱਲ ਰਹੇ ਮਿੱਠੇ, ਮੱਛੀ ਨਹੀਂ ਹੋਏ, ਮਿੱਠੇ ਚੌਲ, ਮੱਛੀ ਗਈ ਜਾਂਦੇ
ਚੌਲ ਮੱਛੀ ਐ ਆ, ਮੱਛੇ ਮਿੱਠੇ ਚੌਲ ਤੇ ਸਬਜ਼ੀ ਐ ਤੇ ਲੰਗਰ ਗੁਰੂ ਕਾ।
ਆ। ਦੁੱਧ ਚ ਪੱਤੀ
ਦੁੱਧ ਚ ਹੈ, ਦੁੱਧ ਚ ਪੱਤੀ ਚੱਲ ਰਹੀ ਹੈ ਕਹਿੰਦੇ।
ਦਰਸ਼ਕਾਂ ਨੂੰ
ਇਹ ਐਂ ਚੱਲਣੀ ਜਿੰਨਾ ਚਿਰ ਟੂਰਨਾਮੈਂਟ ਚੱਲਣਾ।
ਸਹੀ ਗੱਲ ਆ।
ਹਾਂ,
ਤੇ ਹੁਣ ਚੱਲਦੇ ਆ ਮਿੱਤਰੋ ਬਾਹਰ। ਇਹ ਟੀਮਾਂ
ਬਾਬਾ ਬਾਪ
ਦੋ ਵੀ
ਆ ਰਹੀਆਂ ਵਾ, ਜਦੋਂ ਟੀਮਾਂ ਸਾਰੀਆਂ ਆ ਗਈਆਂ ਕਰਾਉਣੇ ਆ ਚੈੱਕ। ਸਾਨਾਂ ਦੇ ਭੇੜ ਹੋਣੇ ਆ ਗੱਲੇ, ਹੁਣ ਵੀ ਲਾਉਣਗੇ ਬਾਲਾਂ ਦੋ ਦੋ ਹੱਥ। ਹੈ ਕਦੇ ਖੇਡਣਾ ਤੈਂ?
ਦੋ ਵੀ ਵੱਜ ਸਕਦੇ।
ਹਾਂਜੀ ਹਾਂਜੀ,
ਖੇਡੇਗਾ? ਕਿਹੜੀ ਟੀਮ ਚ ਆ? ਸੀ ਬੀ ਕਿਹੜੀ ਚ?
ਆਲ ਰਾਊਂਡਰ ਹੀ ਆ ਇਹ,
ਅਸੀਂ ਕਿੰਗ ਲਿਖਾਉਣੀ ਆ, ਕਿੰਗ।
ਕਿਉਂ ਚ
ਸੁੱਖੀ ਕਿੰਗ ਲਿਖਾਵਾਂਗੇ।
ਸੁੱਖੀ ਕਿੰਗ।
ਆਲ ਰਾਊਂਡਰ ਆ ਇਹ।
ਆਹ ਰੌਂਡ
ਗੱਲੇ ਬੋਲ ਲੱਗ ਗਿਆ ਆਪਣਾ, ਠੀਕ ਆ। ਹੁਣ ਤਾਂ ਨਹੀਂ ਗੁੱਸੇ
ਹੋਰ ਲੈ ਲਵਾਤਾ ਐਵੇਂ ਕਿਵੇਂ ਲਵਾਤਾ, ਚੁੰਡ ਪਾ ਦੇ
ਆਈ ਆ ਫਿਰ, ਨਹੀਂ ਤਾਂ ਪਾੜ ਜਾਣੀ, ਸਾਰੇ ਪਾੜ ਜਾਣੇ।
ਕੋਈ ਯਾਰ ਮੇਰੀ ਗੱਲ ਸੁਣ, ਕੋਈ ਰਵੀ ਹੁਣ ਦਾ ਫੋਟੋ ਬੈਨਰ ਨਾ ਲੱਗੂਗਾ ਦੱਸ ਹੈ।
ਲੈ ਬਾਈ। ਜੇ ਕਰੇ
ਸਹੀ ਗੱਲ ਆ ਬਈ।
ਬਾਈ, ਜੇ ਸਾਡਾ ਨਾਲ ਲੱਗਦਾ ਸੀ ਸਾਰੇ ਲਾ ਦੇਣੇ ਸੀ।
ਹਾਂ, ਇਹ ਐ ਨਹੀਂ, ਇਹ ਟੂਰਨਾਮੈਂਟ ਨਾ ਕੈਨਸਲ ਕਰਾ ਦਿੰਦੇ।
ਉਹ ਬੈਠੇ ਗਏ ਇੱਕ ਹੋ ਲੈ। ਉਹ ਕਿਹੜੀ ਟੀਮ ਆ ਤੁਹਾਡੀ?
ਜੱਡ
ਜੈਡ ਟੀਮ ਆ ਇਹਨਾਂ ਦੀ।
ਉਹ ਬਸ ਉਹ ਲੈ ਕੁਲਚੇ ਮੈਂ ਦੱਸ ਚੱਲ ਘਰੇ ਕੋਈ ਨਹੀਂ, ਹੁਣ ਬਲੌਗ 'ਚ ਦਿਖਾਊਂਗਾ ਵੀ ਹਾਂ ਕੁਲਚੇ ਖਾਂਦਾ, ਵੀ ਕੁਲਚੇ ਖਾਂਦਾ ਫਿਰਦਾ। ਇਹ ਹਟਦਾ ਨਹੀਂਗਾ, ਰੋਟੀ ਚੱਲਦੀ ਹੈ, ਰੋਟੀ ਖਾ। ਇੱਧਰ ਰੋਟੀ ਖਾ ਰਹੇ ਬੰਦੇ ਸਾਡੇ, ਇੱਧਰ ਕੁਲਚੇ ਚੱਲ ਰਹੇ ਆ। ਹੈਂ, ਵੱਖਰੀ ਐਟਮ ਹੀ।
ਇਹਨਾਂ ਨੇ ਬਰਗਰ ਵੀ ਮੰਗਣੇ, ਚਿਕਨ ਵਾਲੇ ਆਉਣ ਵਾਲੇ ਆ,
ਉਹ ਨਹੀਂ ਆਪਾਂ ਹਾਂ ਉਹ ਖਵਾ ਦਾਂਗੇ, ਪਰ ਖਾ ਲਾ ਖਾ ਲਾ ਪੁੱਤ।
ਆਂਡੇ ਵਾਲੇ ਬਰਗਰ ਕਾਲਾ ਹੋਣਾ।
ਮਿਰਚ ਤਾਂ ਨਹੀਂ ਪਾਈ? ਚਲੋ ਚੱਲਦੇ ਆ ਮਿੱਤਰੋ, ਬਾਹਰੋਂ ਕਰਾਉਣਾ ਚੈੱਕ ਤੁਹਾਨੂੰ ਇੱਕ ਗਰੀ। ਤੇ ਸਾਰੇ ਪਹੁੰਚ ਰਹੇ ਆ ਟੀਮਾਂ ਵਾਲੇ, ਜਦੋਂ ਪਹੁੰਚ ਗਏ ਤੇ ਭੇੜ ਹੁੰਦੇ ਦਿਖਾਵਾਂਗੇ ਤੁਹਾਨੂੰ ਸਾਨਾਂ ਦੇ।
ਪੌੜੇ ਵੀ ਦਿਖਾ ਦੇ
ਠੀਕ ਆ ਮਿੱਤਰੋ, ਚੱਲਦੇ ਆਂ ਬਾਹਰ ਆਪਾਂ।
ਏਕਮ ਆਜੂਗਾ। ਹਾਂ ਆ ਗਿਆ ਏਕਮ। ਆ ਹੁਣ ਲੰਘੀ ਬਸ ਬੰਦਿਆਂ ਕੋ ਸੜਕ ਪਾਰ ਦੇਖ ਕੇ ਕਰਨੀ ਆ ਦੋਨੀ ਸਾਈਡ, ਕੱਪੜੇ ਚੱਜ ਦੇ।
ਨਾਲ ਹੀ ਲਿਆਉਂਗਾ ਮੈਂ।
ਹਾਂ ਬੂਟ ਬਾਟ ਪਾ ਕੇ ਆ ਜਾ।
ਬੂਟ ਪਾ ਕੇ ਆਵਾਂ।
ਨਹੀਂ ਪੁੱਤ
ਕੀ ਹੋਇਆ? ਚੰਗਾ ਭਲਾ ਤਾਂ ਹੈਗਾ, ਐਵੇਂ ਬੋਲੀ ਜਾਂਦਾ ਓਏ।
ਚਾਚਾ ਟ੍ਰੇਨਡ ਕਰਦਾ ਭਤੀਜੇ ਨੂੰ।
ਨਾ ਕੇ ਆ ਜਾ।
ਚੰਗਾ ਭਲਾ ਤਾਂ ਹੈਗਾ ਯਾਰ। ਇੱਕ ਆ ਗਿਆ ਹੈ।
ਆਪਣਾ ਮੈਂ ਤੂੰ ਖਿੱਚ ਮਗਰ ਨੂੰ ਖਿੱਚ ਮੈਂ
ਆਹੋ ਚੱਲ ਚੱਲ ਖਾ, ਫੜ ਫੜ।
ਲਓ ਜੀ, ਅਸੀਂ ਖੰਜਰਾਲ ਟੂਰਨਾਮੈਂਟ ਤੇ ਪਹੁੰਚ ਚੁੱਕੇ ਹਾਂ।
ਹਾਂ ਕਿਹਦੀ ਟੀਮ ਆ ਤੇਰੀ?
ਸੱਟ ਮੈਂ ਇੱਧਰ ਆਏ ਹੋਏ ਆ। ਚੱਲ ਚੱਲ ਤੋਰ
ਮੇਰੀ ਪੱਗੀ ਖੰਜਰਾਲ,
ਬੱਗੀ ਖੰਜਰਾਲ ਲਿਖਿਆ ਨਹੀਂ ਇਹਨਾਂ ਨੇ, ਖੰਜਰਾਲ ਖੰਜਰਾਲ ਲਿਖਿਆ ਉਹਨਾਂ ਨੇ।
ਲਿਖਿਆ ਹੋਇਆ ਵਾ। ਨਹੀਂ ਨਹੀਂ, ਨਾ ਲਿਖਿਆ ਹੋਇਆ
ਚੱਲ ਤੋਰ ਮੜਾ ਜ਼ੋਰ ਲਾ ਕੇ ਦੇਖੀਏ।
ਚੱਲ ਤੇਰੇ ਦੇਖ ਲਾਂਗੇ ਕੀ ਕਰਦਾ ਕੀ ਨਹੀਂ ਕਰਦਾ। ਠੀਕ ਆ, ਅੱਜ ਦੇਖਦੇ ਆ ਕੀ ਕਰਦਾ।
ਹਾਂ ਹਾਂ, ਦੇਖ ਦੇ ਲੰਗਰ ਲੰਗਰ ਦੀ ਫੋਟੋ ਵੀ ਦਿਖਾ ਦੇ ਵੀ ਖੈਰ।
ਲੰਗਰ ਤਾਂ ਦਿਖਾਤਾ ਖਾਂਦਾ, ਅੜਦੇ ਹੀ ਨਹੀਂ ਮੈਂ ਕਦੇ ਚਾਹ ਕਦੇ।
ਤੋਰ ਮੜਾ, ਤੋੜ ਮੜਾ ਜ਼ੋਰ ਲਾ ਕੇ ਦੇਖੀਏ।
ਲਓ ਜੀ ਹੋ ਗਿਆ ਵਾ ਮੈਚ ਸ਼ੁਰੂ ਹੋ ਗਿਆ ਤੇ ਪਹਿਲਾ ਮੈਚ ਚੱਲਣ ਲੱਗਿਆ ਵਾ।
ਟੀਮਾਂ ਸਾਡੇ ਕੋਲ ਪਹੁੰਚ ਚੁੱਕੀਆਂ ਨੇ। ਇੱਕ ਵਾਰੀ ਆ ਕੇ ਮੇਰੇ ਭਰਾ ਪ੍ਰਬੰਧਕ ਵੀਰ ਸਾਡੇ ਜਿਹੜੀ ਐਂਟਰੀਆਂ ਕਰ ਰਹੇ ਨੇ, ਆਪਣੀ ਟੀਮ ਦਾ ਨਾਮ ਜਿਹੜਾ ਜ਼ਰੂਰ ਲਿਖਵਾ ਕੇ ਜਾਓ ਜੀ ਸਾਨੂੰ ਆ ਕੇ।
ਪ੍ਰਬੰਧਕ ਵੀਰ ਪਹੁੰਚ ਚੁੱਕੇ ਆ। ਪ੍ਰਬੰਧਕ ਵੀਰ ਆ ਗਏ।
ਪ੍ਰਬੰਧਕ ਵੀਰ ਸਾਡੇ ਜਿਹੜੀਆਂ ਟੀਮਾਂ ਐਂਟਰ ਕਰ ਰਹੇ ਨੇ, ਜਿੱਥੇ ਸ਼ੈੱਡ ਬਣਿਆ ਹੈ, ਤੇ ਮੇਰੀ ਬੇਨਤੀ ਹੈ ਭਰਾ ਵਰਗੇ ਵੀ ਜਿਹੜੀਆਂ ਜਿਹੜੀਆਂ ਟੀਮਾਂ ਸਾਡੇ ਕੋਲ ਪਹੁੰਚ ਗਈਆਂ ਨੇ, ਇੱਕ ਵਾਰੀ ਆ ਕੇ ਵੀ ਆਪਣੀ ਟੀਮ ਦੀ ਐਂਟਰੀ ਜਿਹੜੀ ਜ਼ਰੂਰ ਕਰਵਾ ਕੇ ਜਾਓ ਜੀ।
ਅੱਛਾ ਜੀ,
ਲੋ ਜੀ, ਉਧਰ ਬਹੁਤ ਸੋਹਣੇ ਸ਼ੋਅ ਮੈਚ ਦੀ ਸ਼ੁਰੂਆਤ ਹੋ ਗਈ। ਇੱਕ ਪਾਸੇ ਖੰਜਰਵਾਲ ਦੀ ਟੀਮ ਆ ਤੇ ਦੂਜੇ ਪਾਸੇ ਭੱਟੀਆਂ ਦੀ।
ਲਓ ਜੀ ਕਰੋ ਚੈੱਕ। ਆ ਨਾਮ ਨੇ, ਚਾਰ ਨਾਮ ਨੇ, ਪਹਿਲਾ ਦੂਜਾ ਤੀਜਾ ਚੌਥਾ ਤੇ ਬੈਸਟਾਂ ਨੂੰ ਟਰੋਫੀਆਂ।
ਹੈਲੋ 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 ਹੈਲੋ, ਲੈ ਵੀ ਆਓ ਮੇਰਾ ਵੀਰ ਬਣ ਕੇ ਟੀਮਾਂ ਦੇ ਖਿਡਾਰੀ ਬਿਨਾਂ ਕਿਸੇ ਦੇਰੀ ਦੇ, ਔਰ ਟੀਮਾਂ ਜਿਹੜੀ ਆਪਾਂ ਆਪਣੀ ਆਪਣੀ ਐਂਟਰੀ ਜਿਹੜੀ ਜ਼ਰੂਰ ਕਰਵਾ ਦਈਏ। ਬਹੁਤ ਸੋਹਣੇ ਮੁਕਾਬਲੇ ਜਿਹੜੀ
ਅੰਦਰ ਚੱਲ ਕੇ ਕਰਾਉਣੇ ਚੈੱਕ ਮਿੱਤਰੋ।
ਔਰ ਬਹੁਤ ਸੋਹਣੇ ਜਿਹੜੇ ਪ੍ਰਬੰਧ ਕੀਤੇ ਹੋਏ ਨੇ। ਉਧਰ ਸਾਰੇ ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਮੈਂ ਕਰਾਂਗਾ, ਜਿੰਨੀਆਂ ਵੀ ਮਾਣ ਤੇ ਸਤਿਕਾਰ ਦੇ ਰੂਹਾਂ ਜਿਹੜੀਆਂ ਸਟੇਜ ਦੇ ਉੱਪਰ।
ਲਓ ਜੀ ਮਿੱਤਰੋ, ਪਹਿਲਾ ਮੈਚ ਹੋ ਚੁੱਕਿਆ ਸ਼ੁਰੂ। ਖੰਜਰਵਾਲ, ਖੰਜਰਵਾਲ ਤੇ ਕਿਹਦੇ ਨਾਲ ਓਏ? ਖੰਜਰਵਾਲ ਤੇ ਭੱਟੀਆਂ ਦਾ ਮੈਚ ਆ ਤੇ ਆਪਣੇ ਲੱਗੇ ਹੋਏ ਚੋਬਰ। ਕਿਹੜੀ ਟੀਮ ਆ ਤੁਹਾਡੀ? ਖੰਜਰਵਾਲ ਸੰਦੀਪ ਦੀ ਟੀਮ ਆ ਬਈ। ਪਹਿਲਾ ਮੈਚ ਸਟਾਰਟ ਹੋ ਚੁੱਕਿਆ ਵਾ।
ਇੱਥੇ ਹਰ ਇੱਕ ਸਾਲ ਹੁੰਦਾ ਬਾਈ ਜੀ, ਦੋ ਟੂਰਨਾਮੈਂਟ ਆਪਣੇ ਪਿੰਡ ਹੁੰਦੇ ਆ, ਇੱਕ ਸਰਦੀਆਂ ਤੇ ਇੱਕ ਗਰਮੀਆਂ ਦੇ ਵਿੱਚ। ਤੇ ਵਾਲੀਬਾਲ ਸ਼ੂਟਿੰਗ ਦੇ ਆਊਟ ਬਾਲ ਜੀ, ਆਊਟ ਬਾਲ ਹੋ ਗਈ।
ਜਿੰਨੀਆਂ ਵੀ ਟੀਮਾਂ ਆ ਗਈਆਂ ਵੀਰੇ, ਆਪਣੀ ਆਪਣੀ ਐਂਟਰੀ ਫੀਸ ਉੱਤੇ ਨਾਮ ਲਿਖਾਇਓ ਵੀ, ਤੇ ਗੱਡੀਆਂ ਸਾਰੀਆਂ ਪ੍ਰਾਇਮਰੀ ਸਕੂਲ ਦੇ ਅੰਦਰ ਲਾ ਲਓ ਵੀਰੇ।
ਆ ਵੀ ਨਿੱਕਾ ਚੋਬਰ ਹੈ, ਵੀ ਵਾਲੀਬਾਲ ਖੇਡਦਾ ਵਾ, ਇਹ ਵੀ ਜ਼ੋਰ ਦਿਖਾਊਗਾ ਆਪਣੇ, ਕਰਾਊ ਐਂਡ ਗੱਲਬਾਤ ਤੇ ਕਰੋ ਚੈੱਕ। ਆ ਲੈ ਜੱਸੂ ਆਇਆ ਵਿੱਚ, ਖੇਡਣਾ ਨਹੀਂ? ਆਊਟ ਬਾਲ ਦੇਖ ਕੇ। ਕੌਣ ਹੈ ਇਹ? ਹੋ ਗਿਆ
ਹੈਲੋ, ਲੋ ਇੱਧਰ ਬਹੁਤ ਹੀ ਵਧੀਆ ਮੈਚ, 5 ਤੇ 4 ਦੀ ਟੱਕਰ ਆ। 5 ਨੰਬਰ ਆ ਭੱਟੀਆਂ ਘਾਹਾਂ ਦੇ ਤੇ 4 ਨੰਬਰ ਆ ਖੰਜਰਵਾਲ ਦੇ।
5 ਤੇ 4 ਤੇ ਇੱਧਰ ਕੀ ਹੋ ਗਿਆ ਹੁਣ? 5 ਹੋ ਗਏ ਕਿ ਨਹੀਂ? ਚੇਂਜ ਹੋਈ ਆ ਨਾ। ਲਓ ਜੀ, 6 5 ਹੀ ਹੋ ਗਈ ਹੈ। ਚੱਕ ਦੋ ਹੁਣ ਤਾਂ ਪਾੜਾ ਪਾਰ ਹੁੰਦਾ।
500 ਰੁਪਿਆ, 500 ਜਿੱਤੇ ਨੂੰ।
ਆਊਟ ਜੀ 6।
ਇਹ ਆ ਸੰਦੀਪ ਮੱਚਦਾ ਗਿਆ।
ਜਿੱਤੀ ਟੀਮ ਨੂੰ 500।
ਆਊਟ ਬਾਲ। ਕੌਣ ਆ ਤੂੰ? ਮੈਨੂੰ ਦਿਖਿਆ ਨਹੀਂ ਕੌਣ ਆ ਇਹ। ਹੈਗਾ ਰੱਪੇ ਹੁਣੀ।
ਉਧਰ ਵੀਰੇ ਜਿੰਨੀਆਂ ਵੀ ਟੀਮਾਂ ਆ ਗਈਆਂ, ਆਪਣੀ ਐਂਟਰੀ ਕਰਾ ਦਿਓ ਵੀਰੇ, ਤੇ ਗੱਡੀਆਂ ਸਾਰੀਆਂ ਪ੍ਰਾਇਮਰੀ ਸਕੂਲ ਦੇ ਅੰਦਰ ਲਾ ਲਓ ਵੀਰੇ, ਕੋਈ ਵੀ ਗੱਡੀ ਬਾਹਰ ਨਾ ਖੜਾਇਓ,
ਇੱਧਰ ਮੁੰਡਾ ਪਹੁੰਚ ਚੁੱਕਿਆ ਕਹਿੰਦੇ। ਠੀਕ ਆ, ਖੇਡਣਾ ਅੱਜ? ਚਲੋ ਫਿਰ ਵਿੱਚ ਸਾਰੇ ਆਪਦੇ ਹੀ ਵਾੜੇ ਹੋਏ ਆ।
ਕਮੇਟੀ ਦੀ ਕੋਈ ਜ਼ਿੰਮੇਵਾਰੀ ਨਹੀਂ।
ਲਓ ਜੀ, ਚੇਂਜ ਹੋ ਗਈ ਕਿ ਨਹੀਂ? ਹੈਗੇ ਆ, ਵਧੀਆ ਨੰਬਰ ਆ। ਆਊਟ ਬਾਲ।
ਐਂਟਰੀ ਕਰਾ ਦਿਓ।
ਆਊਟ ਬਾਲ।
Hello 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 hello
ਭੱਟੀਆਂ ਦੇ।
Hello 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 hello.
ਆ ਸੱਟਦਾ ਬਈ ਗੋਲ ਨੂੰ ਗੋਲ ਜੀ ਕਰਕੇ।
Hello.
ਐਂ ਜੀ ਕਰੀ ਜਾਓ ਤਾਂ ਵੀ ਨੰਬਰ ਮਿਲੀ ਜਾਣੇ। 10 ਹੋ ਗਏ।
ਹੈਲੋ।
ਆਹਾ ਹਾ, ਚਲੋ ਨੈਟ।
ਹੈਲੋ ਬਈ, ਗੁਜਰਾਲ ਦੀ ਟੀਮ ਨੂੰ ਬੇਨਤੀ ਆ ਕਿ ਆਪਣੀ ਐਂਟਰੀ ਦੇ ਜੋ, ਤੇ ਗੰਦੂਆਂ ਵਾਲੇ ਵੀ ਆਏ ਹੋਏ ਆ, ਉਹ ਵੀ ਆਪਣੀ ਐਂਟਰੀ ਦੇ ਜੋ। ਤੇ ਬੋਲਦੀ ਵਾਲਾ ਬਈ, ਇਹ ਟੀਮਾਂ ਆਪਣੀ ਐਂਟਰੀ ਕਰਾ ਦਿਓ ਵੀਰੇ।
ਇਹ ਆਈ ਸਾਡੇ ਪਿੰਡ ਦਾ ਬੈਸਟ ਪਲੇਅਰ। ਨਵੀਂ ਨਵੀਂ
ਹੋਰ ਕਰਤਾ ਕੁਛ ਇਹਨੇ, ਹੋਰ ਕਰਤਾ। ਭਰਤੀ ਨਵੀਂ ਹੋ ਰਹੀ ਹੈ, ਕੋਈ ਗੱਲ ਨਹੀਂ, ਚੱਲ ਮੈਸ ਤਾਂ ਵੱਜਣੀਆਂ ਹੀ ਆ ਬੋਲਾਂ। ਭਰਤੀ ਨਵੀਂ ਪਹਿਲੇ ਹੀ ਮੈਚ ਪਵਾਤਾ ਪਤੰਦਰਾਂ ਨੇ।
ਨਵੀਂ ਭਰਤੀ ਦਾ ਸ਼ੋਅ ਮੈਚ।
ਆਊਟ ਬਾਲ, ਆਊਟ ਬਾਲ ਐਨ ਲੱਗਦੀ ਸੀ। ਚੱਲ ਆਊਟ ਹੀ ਆ। ਲੈ
ਉਹ ਕਰ ਦਿੰਦਾ ਗੋਲ।
ਇਹ ਨਵੇਂ। ਉਹ ਲੈ, ਉਹ ਤੂੰ ਖੜ ਜਾ ਯਾਰ।
ਇਹੀ ਨਹੀਂ ਲੋਟ ਆਉਂਦਾ ਕੱਲ ਵੀ ਇਹੀ ਕੁਛ ਸੀਗਾ।
ਕੱਢਦਾ ਨਹੀਂ ਇੱਕ ਤਾਂ, ਪਤਾ ਨਹੀਂ ਕੀ ਚੱਕਰ ਆ।
ਇਹ ਪਤਾ ਨਹੀਂ ਬਾਹਰ
ਖੜ ਕੇ ਖੇਲ ਲਓ 2 ਮਿੰਟ ਨਾ। ਲੈ
ਐਕਸ਼ਨ ਹੋ
ਹਾਂ ਬਈ ਤੂੰ
ਆ ਨਵੀਂ ਭਰਤੀ।
ਲੈ।
ਬਈ ਚੱਲ।
ਕਮੈਂਟਰੀ ਤਾਂ ਉਹ ਕਰਦੇ ਆ, ਇਹ ਬਾਈ ਕੀ ਕਰਦਾ ਵਾ?
ਇਹ ਪੁਆਇੰਟ ਦਾ।
ਨਹੀਂ ਯਾਰ, ਇਹਨੂੰ ਹੋਰ ਕੋ ਕਹਿ, ਰੈਫਰੀ ਹੈ ਇਹ। ਸੀਟੀ ਮਾਰਿਆ ਕਰ ਮਾੜੀ। ਆ ਲੈ,
ਸ਼ੁਕਰ ਹੈ।
ਐਕਸ਼ਨ ਤਕੜਾ ਹੀ ਆ ਕਹਿੰਦੇ। ਆਊਟ ਆ ਓਏ। ਕਰੀ ਕੀ ਕੀ ਕਰਦੇ ਆ ਮੰਮੀ?
100 ਰੁਪਇਆ ਲੈ ਗਿਆ ਤੇ ਤੁਹਾਡੇ ਲਾਉਣਾ ਸੀ ਸਾਲੇ।
ਵੀਰੇ, ਜਿੰਨੀਆਂ ਵੀ ਟੀਮਾਂ ਆ ਗਈਆਂ ਆਪਣੀ ਐਂਟਰੀ ਕਰਾ ਦਿਓ ਤਾਂ ਜੋ ਸਮੇਂ ਸਿਰ ਆਪਾਂ ਟੂਰਨਾਮੈਂਟ ਦੀ ਸ਼ੁਰੂਆਤ ਕਰੀਏ।
ਉਹ ਖੜ ਜਾ।
ਕੱਢੀ ਹੋਈ ਨਹੀਂ ਉਹਨੇ। ਕਿੰਨੇ ਆ ਕੱਦੇ ਪੁਆਇੰਟ ਲੱਗਿਆ, ਕੀ ਹੋਇਆ?
ਖੜ ਜਾ।
ਯਾਰ ਰਹਿਤ ਨਾ ਕਰ ਕੱਦੇ ਆਏ, ਤੂੰ ਤਾਂ ਰਹਿਤ ਕਰੀ ਜਾਣਾ ਭੱਟੀਆਂ ਦੀ। ਉਹ ਦੇ ਕਿੱਥੋਂ ਆਉਂਦਾ ਲੈ, ਮਾਰ ਵੀ ਪੂਰਾ ਚੱਜ ਨਾ।
ਆ ਤਾਂ ਵਿਚਾਰੇ ਉਹੀ ਖੜੇ ਆ।
ਪੱਕੀ ਦਾ ਹੱਥ ਵੀ ਲਵਾ ਦੋ। ਆੜੇ ਚੱਕਦਾ ਬਈ ਤੁਰੂ ਗਿਆ ਇਹ ਮੈਨੂੰ ਲੱਗਦਾ।
ਲੈ
ਸਿਟੀ ਵੀ ਜ਼ਰੂਰੀ ਆ।
ਸਿਟੀ ਵਾਲੇ ਵੀਰ, ਸਿਟੀ ਵਾਲਾ ਵੀਰ ਕਿੱਥੇ ਸੌਂਦਾ?
ਠੀਕ ਆ ਨਾ?
ਭਾਈ ਆਓ ਯਾਰ ਵੀਰੇ, ਕੀ ਹੋ ਗਿਆ? ਇੱਕ ਪਾਸੇ ਦੇਖੀ ਜਾਂਦਾ, ਦੂਜੇ ਪਾਸੇ
ਚੱਲ ਚੱਲ ਕਰਾ ਸ਼ੁਰੂ,
ਲੈ ਰੈਫਰੀ ਨੂੰ ਨਹੀਂ ਪਤਾ ਕੁਛ।
ਚੱਲ ਵੀ ਚੱਲ। ਉਹ ਦੱਸ ਕੱਦੇ ਕੀ ਸਹੀ ਗਲਤ ਆ?
ਅੱਧੇ ਨੂੰ ਆਪ ਨੂੰ ਨਹੀਂ ਪਤਾ, ਉਹਨੂੰ ਆਪ ਨੂੰ ਨਹੀਂ ਪਤਾ।
ਰੈਫਰੀ ਬਦਲਣਾ ਪੈਣਾ ਬਾਈ।
ਉਹਦਾ ਪਿੰਡ ਵਾਲੀ ਨਹੀਂ ਸਾਥ ਦਿੰਦਾ ਤੁਹਾਡਾ।
ਓਏ ਗਾਲਾਂ ਨਹੀਂ ਕੱਢਣੀਆਂ ਬਈ। ਆਊਟ।
ਲੈ ਕਾਲੂ ਵੀ ਚੱਲ ਗਿਆ। ਲੈ ਬਈ
ਤੂੰ ਨਾ ਚਲਵਾ ਬੰਦੇ ਆਉਣ ਮਾਰਦਾ ਖੰਜਰ ਵਾਲਾ ਰਲਿਆ ਹੋਇਆ।
ਓ ਯਾਰ ਐ ਨਹੀਂਗਾ, ਖਿੱਚ ਕੇ ਲਵਾ ਮੜੀ ਬਾਲ, ਨੈਟ 'ਚ ਢਿੱਲੀ ਬਾਲ ਨਹੀਂ ਵੱਜਣੀ ਚਾਹੀਦੀ।
ਦੋ ਮੈਚ ਹੀ ਆ ਬਾਈ, ਰੌਂਡ ਚੱਲ ਗਏ।
ਲਓ ਜੀ ਭੱਟੀਆਂ ਜੇਤੂ ਰਹੀ ਆ ਤੇ ਖੰਜਰਾ ਹਾਰ ਚੁੱਕੀ ਆ। ਡਰਾਮੇ ਵਾਲੇ ਕਰਦੇ ਆ ਨਾ ਤਾਂ ਕਰਕੇ। ਕਿੰਨੇ ਸਕੋਰਾਂ ਤੇ ਆ ਰਹੇ ਆ?
ਹਾਂ ਨਵੀਂ ਭਰਤੀ ਆ, ਨਵੀਂ ਭਰਤੀ ਆ। ਇਹ 14 ਸੀਗੇ ਇਹਨਾਂ ਦੇ।
14 ਦੇ ਹਾਰ ਗਏ ਮਿੱਤਰੋ।
ਇਹਨਾਂ ਦੇ ਵੀਰਾਂ ਦਾ ਆਪਾਂ ਸਤਿਕਾਰ ਕਰਾਂਗੇ। ਖਾਦੇ ਹੈ ਬਦਾਮ ਜੀ ਨੇ ਮੰਗਲਾ, ਉਸੇ ਨੇ ਹੀ ਗੋਡੀਆਂ ਲਵਾਉਣੀਆਂ। ਕਹਿੰਦੇ ਆ ਸਿਆਣੇ ਗੱਲਾਂ ਸੱਚੀਆਂ, ਖਾਦੀਆਂ ਖੁਰਾਕਾਂ ਕੰਮ ਆਉਣੀਆਂ। ਬਹੁਤ ਸੋਹਣੇ ਮੁਕਾਬਲੇ ਆਪਾਂ ਦੇਖ ਰਹੇ ਹਾਂ। ਅਗਲੀਆਂ ਟਾਈਆਂ ਕੱਢ ਦਈਏ ਜੀ ਤਾਂ ਕਿ ਗਰਾਊਂਡ ਨਾ ਕੋਈ ਖਾਲੀ ਰਹੇ। ਆਪਾਂ ਤਕਰੀਬਨ ਸਾਰੀਆਂ ਟੀਮਾਂ ਹੁਣ ਆਪਣੇ ਕੋਲੇ ਆ ਗਈਆਂ। ਅਗਲੀਆਂ ਟਾਈਆਂ ਕੱਢ ਕੇ ਜਲਦੀ ਦੇ ਨਾਲ ਆਪਾਂ ਅਗਲੇ ਮੈਚਾਂ ਦੀ ਸ਼ੁਰੂਆਤ ਕਰੀਏ।
ਲੈ ਵੀ ਟੀਮਾਂ ਆਊ ਜੀ। ਇਸ ਤੋਂ ਬਾਅਦ ਬਾਈ ਗਰਾਊਂਡ ਨੰਬਰ 2 ਦੇ ਵਿੱਚ ਖੰਜਰਵਾਲ ਜੱਗੂ।
ਟੀਮ ਤੇ ਬੋਡੀ ਵਾਲਾ ਜੱਜ, ਇਹ ਟੀਮਾਂ ਗਰਾਊਂਡ ਦੇ ਵਿੱਚ ਆਉਗੀ। ਆਓ ਜੀ, ਖੰਡਰਵਾਲ ਜੱਗੂ ਤੇ ਜੱਜ ਬੋਡੀ ਵਾਲਾ, ਸ੍ਰੀ ਮੁਕਤਸਰ ਜ਼ਿਲ੍ਹੇ ਦਾ ਪਿੰਡ ਹੈ ਬੋਡੀ ਵਾਲਾ, ਬਹੁਤ ਸੋਹਣੀ ਟੀਮ।
ਲਓ ਜੀ ਮਿੱਤਰੋ, ਅੱਜ ਪ੍ਰਭ ਨੂੰ ਦਵਾਏ ਜਾਣਗੇ ਕੱਪੜੇ। ਟਾਪ ਕਰੀ ਫਿਰਦਾ। ਲੋਰਾਂ ਲੈਣੀ ਕੀ ਲੈਣੀ?
ਲੋ।
ਲੋਰਾਂ ਦਵਾਂਗੇ। ਚਲੋ ਚੱਲੀਏ, ਕਰਦੇ ਆ ਚੈੱਕ। ਚੱਲ ਹਾਂਜੀ ਮਿੱਤਰੋ, ਪਹੁੰਚ ਚੁੱਕੇ ਅੰਦਰ ਤੇ ਪ੍ਰਭ ਕਰ ਰਿਹਾ ਚੈੱਕ ਪਾ ਕੇ। ਘੈਂਟ ਆ, ਲੈਣੀ ਹੈ? ਚਲ ਇਹ ਲੈ ਲੈਂਦੇ ਆ। ਲੋਅਰ ਦੇਖੀ ਹੁਣ ਹੈਂ? ਕਿੱਥੇ ਦੇਖੀ ਲੋਅਰ ਯਾਰ? ਪਤਾ ਨਹੀਂ ਕਿੱਥੇ ਪਈ।
ਅਰੇ ਬੱਚੇ,
ਕਿ ਕੱਛੇ ਲੈਣੇ ਆ?
ਹਾਂ, ਬੱਚਿਆਂ ਦੇ
ਕੱਛੇ ਲੈਣੇ ਆ?
ਹੈ।
ਕੱਛੇ ਲੈਣੇ ਆ?
ਅੱਛੇ ਕੇ ਬੱਚੇ, ਬੱਚੇ ਦੇ
ਦੱਸ, ਕੱਛਾ ਲੈਣਾ ਕੀ ਲੈਣਾ?
ਬੱਚਾ।
ਤਾਂ 8 ਸਾਲ ਦਾ।
ਅੱਛਾ ਥੋੜੀ ਲੈਣਾ, ਬੱਚਾ ਲੈਣਾ। ਬਾਬਾ ਉਹ ਹੈਂ?
ਹੂੰ ਹੂੰ ਆ ਲੈ ਲਾ ਫਿਰ। ਲੱਕ ਦੇਖ ਪਾ ਕੇ,
ਉਹ ਬਾਬਾ।
ਦੇਖ ਪਾ ਕੇ। ਸਹੀ ਆ, ਪਾ ਕੇ ਦੇਖੀਏ ਨਾ।
ਕਿੱਥੋਂ?
ਉੱਥੇ ਚੱਲਦੇ ਆ ਟਰਾਈ ਰੂਮ 'ਚ।
ਮੈਂ ਕਿ ਫਿਰ ਪੈਣੇ ਨਹੀਂ, ਮੈਂ ਕਿ ਫਿਰ ਪੈਣੇ ਨਹੀਂ ਬੂਟ।
ਹੈਂ?
ਨਹੀਂ ਪੈਣੇ ਨਹੀਂ।
ਚਲੋ ਲੋਅਰ ਦੇਖੀਏ ਫਿਰ ਕਿ ਪੈਂਟ ਲੈਣੀ ਹੈ?
ਚਲੋ। ਪੈਂਟ।
ਆਹ ਥੱਲੇ ਪਏ ਦੇਖ ਕੱਢ ਕੇ ਇਹਨਾਂ 'ਚੋਂ। 8 ਤੋਂ 10 ਸਾਲ ਵਾਲਾ ਜਿਹੜਾ ਆਹ ਦੇ ਪਈ ਗੋਲ ਬਲੈਕ ਉਹਦੇ।
ਅੱਜ ਤਾਂ ਮੇਰੇ ਕੋਲ ਸਾਰੀ
ਹਾਂ ਹਾਂ, ਦੇਖ।
ਉਹ ਭੱਦੀ ਕਿੰਨੀ ਆ?
ਸਹੀ ਆ,
ਨਹੀਂ, ਭੱਦੀ ਆ।
ਵੱਡੀ ਆ।
ਹਾਂ ਹਾਂ।
ਉੱਤੇ ਲਿਖਿਆ ਤਾਂ ਆ 9 ਤੋਂ 10 ਸਾਲ ਦਾ।
ਹਾਂ, ਤਾਂ ਫਿਰ 10 ਸਾਲ ਦੀ।
ਫਿਰ ਉਹ ਪਾਲੇ ਦੇ ਲਾ। ਹਾਂ, ਥੱਲੇ ਥੱਲੇ ਥੱਲੇ।
9 ਸਾਲ, 10 ਤੋਂ 9 ਸਾਲ।
ਨੋ, ਇਹ ਨਹੀਂ ਆਉਂਦਾ ਗਾ।
ਹੈ। ਨਾ, ਆ ਵੀ ਨਹੀਂ ਆਉਂਦਾ।
ਲਓ ਜੀ ਮਿੱਤਰੋ, ਕਰਦੇ ਆ ਸ਼ਾਪਿੰਗ ਤੇ ਪ੍ਰਭ ਨੂੰ ਲੈ ਕੇ ਦਿੰਦੇ ਅੱਜ ਕੱਪੜੇ, ਠੀਕ ਆ? ਤੇ ਦੇਖਦੇ ਆ, ਥੋੜੇ ਜਿਹੇ ਲਵਾਂਗੇ ਤੇ ਫਿਰ ਆਪਾਂ ਹੋਰ ਲੈ ਕੇ ਜਾਵਾਂਗੇ।
ਪਾਏ ਦੇ।
ਚੱਲ ਆ ਦੇਖਦੇ
ਤਾਂ ਦਾ ਦੋ।
ਕਰ ਲਈਏ ਪ੍ਰਭ ਨੇ ਸ਼ਾਪਿੰਗ। ਠੀਕ ਆ ਪ੍ਰਭ, ਡਨ ਆ? ਚੱਲ ਆ ਜਾ। ਜੋੜੀ ਤੋਂ ਹੀ ਲੈਂਦਾ ਮੁੰਡਾ ਕੱਪੜੇ। ਲੈ।
ਚਲੋ ਵੀ ਚੱਲਦੇ ਆ ਮਿੱਤਰੋ ਆਪਾਂ ਬੈਕ ਟੂ ਘਰੇ, ਤੇ ਪ੍ਰਭ ਨੂੰ ਲੈ ਕੇ ਜਾਣਾ ਜੀ ਦਿੱਲਾ ਤੇ। ਓਕੇ ਮਿੱਤਰੋ। ਕੀ ਭਰਾ, ਕਿੰਨੇ ਦੀ ਸ਼ਾਪਿੰਗ ਕੀਤੀ ਤੂੰ? 25,000 ਦੀ? ਮੈਨੂੰ ਤਾਂ ਲੱਗਦਾ ਮਹਿੰਗੀ ਕਰਿਆ ਹੈ। ਕਿੰਨੇ ਦੀ ਕੀਤੀ? ਪੈਰ ਦੁਖਦਾ ਹੁਣ? ਚਲੋ ਜੀ, ਪ੍ਰਭ ਦੀ ਹੋ ਗਈ ਸ਼ਾਪਿੰਗ, ਹੁਣ ਘਰੇ ਜਾਵਾਂਗੇ। ਚੈੱਕ ਤਾਂ ਨਹੀਂ ਕਰਾਉਣਾ ਵੀਰੇ? ਟਿੰਗ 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 ਟਿੰਗ। ਬਾਏ ਬਾਏ ਜੋੜੀਓ, ਬਾਏ ਬਾਏ।
ਚਲਾਈਏ ਜੀ ਮੈਚ ਆਪਾਂ, ਦੋਨੋਂ ਟੀਮਾਂ ਖੜੀਆਂ ਨੇ। ਬੱਲੇ ਬੱਲੇ ਕਦੇ ਤਾਂ ਸੰਭਾਲੇ ਸਾਥੋਂ ਜਾਂਦੇ ਨੋਟ ਨਾ, ਕਦੇ ਕੱਖੋਂ ਹੋਲੇ ਨਾ ਕਮਾਈਆਂ ਰਹਿੰਦੀਆਂ, ਤੇ ਸਦਾ ਨਹੀਂ ਹਾਲਾਤ ਰਹਿੰਦੇ ਮਾੜੇ ਬੰਦੇ ਤੇ, ਉਹ ਸਦਾ ਨਹੀਂ ਉਹ ਬੰਦਿਆ ਚੜ੍ਹਾਈਆਂ ਰਹਿੰਦੀਆਂ। ਸਦਾ ਨਹੀਂ ਹਾਲਾਤ ਰਹਿੰਦੇ ਮਾੜੇ ਬੰਦੇ ਤੇ, ਤੇ ਸਦਾ ਨਹੀਂ ਉਹ ਬੰਦਿਆ ਚੜ੍ਹਾਈਆਂ ਰਹਿੰਦੀਆਂ। ਲੈ ਵੀ ਆਓ ਮੇਰਾ ਵੀਰ ਬਣ ਕੇ, ਦਸ਼ਮੇਸ਼ ਕਲੱਬ ਖੰਜਰਵਾਲ ਦੀ ਟੀਮ ਬਾਈ ਗਰਾਊਂਡ ਨੰਬਰ 2 ਦੇ ਨੇੜੇ ਆ ਜਾਓ ਜੀ। ਨੰਬਰ ਇੱਕ ਹੋਰ ਮੁੰਡਿਆਂ ਨੇ ਜੋੜ ਦਿੱਤਾ ਮੇਰੇ ਖਿਆਲ 'ਚ।
ਬਾਈ ਜੀ ਫਿਰੋਜ਼ਸ਼ਾਹ ਸੀ ਵਾਲੇ ਦੇਖੋ ਕਿੰਨੀ ਮਾੜੀ ਗੱਲ ਹੈ ਟੀਮਾਂ ਦੀ, ਕਿੰਨਾ ਸਮਾਂ ਹੋ ਗਿਆ ਹੁਣ ਗਰਾਊਂਡ ਖਾਲੀ ਹੋਏ ਨੂੰ। ਇਹ ਨਹੀਂ ਸਮਝ ਆਉਂਦੀ ਵੀ ਆਪਾਂ ਗਰਾਊਂਡ 'ਚ ਆਉਣਾ ਕਿਉਂ ਨਹੀਂ ਨਾਲ ਦੀ ਨਾਲ, ਵੀ ਆਉਣਾ ਹੀ ਆਪਾਂ ਜਦੋਂ 10-20 ਬਾਜਾਂ ਮਾਰਤੀਆਂ, ਕਮੈਂਟਰੀ ਵਾਲੇ ਨੇ ਥੋੜਾ ਤੱਤਾ ਠੰਡਾ ਬੋਲਤਾ ਹੈ ਤੇ ਉਸ ਤੋਂ ਬਾਅਦ ਹੀ ਆਉਣਾ ਆਪਾਂ। ਇਹ ਕਲੱਬਾਂ ਵਾਲਿਆਂ ਨੂੰ ਮੈਂ ਬੇਨਤੀ ਕਰਦਾ ਵੀ ਥੋੜਾ ਜਿਹਾ ਆਪਾਂ ਵੀ ਸਟੈਂਡ ਲਈਏ ਜਿਹੜੀਆਂ ਟੀਮਾਂ ਲੇਟ ਆਉਂਦੀਆਂ। ਕੱਟ ਦਿਓ ਨਹੀਂ ਜਾਂ ਤਾਂ ਫਿਰ ਕੱਟ ਹੀ ਦਿਓ ਜੀ, ਐ ਨਾ ਕਹਿੰਦਾ ਵੀ ਕੱਟਤੀ ਤੇ ਮੁੜ ਕੇ ਫੇਰ ਖੜਾਤੀ ਆ ਕੇ, ਸਾਡਾ ਸੰਘ ਪੜਵਾਈ ਜਾਂਦੇ ਫੇਰ ਖੜਾ ਦਿੰਦੇ ਆ। ਜੇ ਕੱਟਣੀ ਹੈ ਤੇ 2 ਮਿੰਟ ਦਿਓ, ਇਹ ਤੋਂ ਬਾਅਦ ਕੱਟ ਦਿਓ, ਚਾੜੋ ਗੱਡੀ ਬਸ।
ਲੈ ਵੀ ਆਓ ਮੇਰਾ ਵੀਰ ਬਣ ਕੇ ਖੇਡੀਏ ਯਾਰ ਮੈਚ ਆਪਾਂ। ਤਲਵੰਡੀ ਮੱਝੂਕੇ ਦੀ ਟੀਮ ਜਿਹੜੀ ਆ ਗਈ ਹੈ, ਔਰ ਮੈਂ ਬੇਨਤੀ ਕਰਦਾ ਬਾਈ ਫਿਰੋਜ਼ਸ਼ਾਹ ਦੀ ਸੀ ਟੀਮ ਆਓ ਜੀ ਜਲਦੀ ਦੇ ਨਾਲ, ਬੜਾ ਸੋਹਣਾ ਮੁਕਾਬਲਾ ਹੋਣਾ ਗਰਾਊਂਡ ਨੰਬਰ 1 ਦੇ ਵਿੱਚ। ਔਰ ਇਧਰਲੇ ਪਾਸੇ ਵੀ ਮੈਚ ਮੈਨੂੰ ਲੱਗਦਾ ਵੀ ਸਮਾਪਤੀ ਵੱਲ ਜਿਹੜਾ ਵਧਦਾ ਜਾ ਰਿਹਾ ਹੈ, ਔਰ ਇੱਕ ਵੱਡੀ ਲੀਡ ਇਧਰਲੇ ਪਾਸੇ ਮੁੰਡਿਆਂ ਨੇ ਬਣਾ ਲਈ ਹੈ ਹੁਣ। ਲੈ ਵੀ ਗੱਡੂ ਵਾਲਿਓ, ਹੁਣ ਆਪਾਂ ਨੂੰ ਵੀ ਤਿਆਰੀ ਜਿਹੜੀ ਫੜਨੀ ਪੈਣੀ ਹੈ ਖੇਡ ਦੇ ਮੈਦਾਨ ਦੇ ਵਿੱਚ, ਫਿਰ ਕਿਤੇ ਜਾ ਕੇ ਜਿਹੜੇ ਚਰਚੇ ਹੋਣਗੇ। ਹੋ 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 500 ਦੇ ਨਾਲ ਕਿਤੇ ਵੱਡੇ ਹੀ ਕਰ ਦਿਆਂਗੇ। ਨੰਬਰ ਲਾਸਟ ਹੈ, ਜਿੱਤਾਂ ਹਾਰਾਂ ਦੇ ਫੈਸਲੇ ਜਿਹੜੇ ਕਿਤੇ ਹੋ ਜਾਣਗੇ ਇਸ ਵੇਲੇ ਕਿਤੇ ਖੇਡ ਮੈਦਾਨ ਦੇ ਵਿੱਚ ਵੀ ਫੈਸਲੇ ਨਾ ਜਿੱਤ ਦੇ ਅਧੂਰੇ ਰਹਿਣਗੇ। ਚੱਲਦਾ ਮੈਚ ਮਿੱਤਰੋ ਪਟਾਕੇ ਪੂਰੇ ਪੈਣਗੇ, ਕਦੇ ਮਾਰਦੇ ਨਹੀਂ ਡੰਗ ਆ ਗਡੋਏ ਜਾਂ ਮਲੱਪ ਬਈ, ਨਿਤਰਨਗੇ ਨਾਗਾਂ ਚੋਂ ਖੜੱਪੇ ਸੱਪ ਬਈ। ਲੱਗੇ ਆਣੇ ਪਿੰਡ ਦਾ ਯੋਧਾ ਗੱਲ ਸੱਚ ਕਹਿ ਗਿਆ, ਮੈਚ ਸਮਾਪਤ।
ਉਧਰ ਨਾਲ ਹੀ ਵੀਰੇ ਰਣਜੋਤ ਕੈਨੇਡਾ ਤੇ ਰਵੀ ਵੀਰ ਸਾਡਾ, ਉਹ ਵੀ ਆ ਕੇ ਆਪਣਾ ਸਨਮਾਨ ਪ੍ਰਾਪਤ ਕਰਨਗੇ ਜੀ। ਇਹ ਬੇਨਤੀ ਹੈ ਜੀ ਸਾਡੀ। ਠੀਕ ਹੈ ਜੀ। ਉਧਰ ਭਰਾ ਸਾਡੇ ਪਰਮਜੀਤ ਸਟੇਸ਼ਨ ਵਾਲੇ ਵੀਰ ਕਹਿ ਰਹੇ ਆ ਵੀ, ਸਰਵਿਸ ਸਟੇਸ਼ਨ ਵਾਲੇ ਵੀਰ ਕਹਿ ਰਹੇ ਆ ਵੀ ਜੇ ਭਨਿਆਰੀ ਵਾਲੇ ਮੁੰਡੇ ਜਿੱਤ ਗਏ ਤਾਂ ਠੀਕ ਹੈ ਜੀ। ਉਧਰ ਵੀਰ ਸਾਡਾ ਤੇਜਵੀਰ ਗਰੇਵਾਲ ਤੇ ਨਾਲ ਜਗਵੀਰ ਗਰੇਵਾਲ, ਅਮਨ ਗਰੇਵਾਲ ਤੇ ਬੱਬੂ ਗਰੇਵਾਲ, ਇਹ ਵੀਰ ਸਾਡੇ ਕਹਿ ਰਹੇ ਵੀ ਚੱਲਦਾ ਹੋਇਆ ਮੈਚ ਜੇ ਖੰਜਰਵਾਲ ਦੀ ਟੀਮ ਜਿੱਤ ਗਈ ਤੇ ਆਪਾਂ ਖੰਜਰਵਾਲ ਦੇ ਕਾਲੇ ਦਾ ਜਿਹੜਾ ਮਾਨ ਸਨਮਾਨ ਜਿਹੜਾ ਚਾਂਦੀ ਦੀ ਚੈਨ ਦੇ ਨਾਲ ਕਰ ਦਿਆਂਗੇ। ਬਹੁਤ ਬਹੁਤ ਧੰਨਵਾਦ ਅਸੀਂ ਕਰਦੇ ਹਾਂ ਵੀਰਾਂ ਸਾਡਿਆਂ ਦਾ। ਲੋ ਇਧਰਲੇ ਪਾਸੇ ਰਾਜਪਾਲ ਮੁੰਡਾ ਕਦੇ ਭਨਿਆਰੀ ਵਾਲਾ ਕਦੇ ਟਰਾਈ ਕਰਦਾ ਹੈ।
ਆਓ ਜੀ, ਫਿਰੋਜ਼ਸ਼ਾਹ ਦੀ ਸੀ ਟੀਮ ਤੇ ਕਾਲੀ ਵਾਲੇ ਮੁੰਡੇ ਦੇ ਗਰਾਊਂਡ 'ਤੇ ਖੜੇ ਐ। ਫਿਰੋਜ਼ਸ਼ਾਹ ਸੀ ਟੀਮ ਨੂੰ ਬੇਨਤੀ ਹੈ, ਵੀਰ ਜੀ ਹੁਣ ਚਾਹ ਪਾਣੀ ਪੀ ਲਿਆ ਆਪਾਂ ਤੇ ਹੁਣ ਆਈਏ ਗਰਾਊਂਡ ਦੇ ਵਿੱਚ। ਬਹੁਤ ਸੋਹਣਾ ਮੁਕਾਬਲਾ ਹੈ, ਇੱਕ ਨੰਬਰ ਦੀ ਜਿਹੜੀ ਖੇਡ ਬਾਕੀ ਰਹਿ ਗਈ ਹੈ। ਲਓ ਖੰਜਰ ਵਾਲੀਆ ਕਾਲਾ ਹੈ, ਦਿਮਾਗੀ ਬਾਹਲਾ ਹੈ, ਸਕੀਮ ਕੋਈ ਲਾ ਹੀ ਜਾਂਦਾ ਏ। ਅੜੇ ਮੈਚਾਂ ਦੇ ਵਿੱਚ ਮੁੰਡਾ ਬਾਣੀਆਂ ਦਾ ਅੱਤ ਕਰਾ ਹੀ ਜਾਂਦਾ ਏ। ਪਰ ਅੱਜ ਦੇ ਮੈਨੂੰ ਲੱਗਦਾ ਵੀ ਗੇੜੇ ਦਿੰਦਾ ਹੀ ਹੰਭ ਗਿਆ ਹੈ, ਕਿਉਂਕਿ ਮੇਲਾ ਕਰਾਉਣਾ ਵੀ ਗੱਲ ਵੱਡੀ ਹੁੰਦੀ ਹੈ। ਬਹੁਤ ਵਧੀਆ ਮੁਕਾਬਲਾ ਹੈ, ਪਿੰਡ 'ਚ ਖੇਡਣਾ ਵੀ ਇੱਕ ਵੱਡੀ ਚੁਣੌਤੀ ਹੁੰਦੀ ਹੈ। ਸੋਹਣਾ ਮੁਕਾਬਲਾ ਖੇਡਿਆ ਜਾ ਰਿਹਾ ਹੈ। ਦੋਨੋਂ ਟੀਮਾਂ ਕਮਾਲ ਦੀਆਂ ਟੀਮਾਂ। ਅਮਨ ਭਨਿਆਰੀ ਵਾਲਾ, ਵਾਹ ਮੁੰਡਿਆ ਹੈ। ਇਹ ਨਵਾਂ ਮੁੰਡਾ ਹੈ, ਆਉਣ ਵਾਲੇ ਸਮੇਂ ਦਾ ਇਹ ਵੀ ਦੂਜਾ ਮਿੰਦਰੀ ਬਣ ਜਾਣਾ ਖੰਜਰ ਵਾਲੀਆ। ਬਹੁਤ ਸੋਹਣੀ ਖੇਡ ਹੈ ਮੁੰਡੇ ਦੀ। ਲਓ ਸਾਹਮਣੇ ਇੱਕ ਯਾਨਦਾਰ ਨੰਬਰ ਦਾ ਵਾਧਾ ਕਰ ਗਿਆ ਹੈ। ਬਾਈ ਜੀ ਆਓ ਜੀ ਟੀਮਾਂ, ਫਿਰੋਜ਼ਸ਼ਾਹ ਸੀ ਵਾਲੇ ਮੁੰਡੇ ਕੋਮਲ ਆ ਜਾਓ ਜਲਦੀ ਦੇ ਨਾਲ। ਦੇਖੋ ਕਾਲੀਏ ਦੀ ਟੀਮ ਉਹਦੀ ਗਰਾਊਂਡ 'ਚ ਆ ਗਈ ਹੈ। ਆਈਏ ਵੀਰ ਬੰਦੇ, ਆਪਾਂ ਹਰ ਵਾਰ ਦੀ ਵੀ ਬਾਜਾ ਮਰਾ ਕੇ ਆਉਣਾ ਹੈ। ਆਓ ਭਰਾ ਬਣਦੇ ਜਲਦੀ ਦੇ ਨਾਲ।
ਲੈ ਵੀ ਸਰਵਿਸ ਚੇਂਜ ਹੋ ਗਈ ਜੀ। ਉਧਰ ਵੀਰ ਸਾਡਾ
ਹਾਂ।
ਅਮਨ ਭਰਾ ਸਾਡਾ ਕਹਿੰਦਾ ਵੀ ਜੇ ਖੰਜਰਵਾਲ ਦੀ ਟੀਮ ਚੱਲਦਾ ਹੋਇਆ ਮੈਚ ਜਿੱਤ ਗਈ ਤੇ ਆਪਾਂ 5000 ਦੇ ਨਾਲ ਜਿਹੜੇ ਵੱਡੇ ਮਾਨ ਸਨਮਾਨ ਕਰ ਦਿਆਂਗੇ ਜੀ। ਖੇਡ ਦੇ ਮੈਦਾਨ ਦੇ ਵਿੱਚ ਵੱਡੇ ਮਾਨ ਸਨਮਾਨ ਜਿਹੜੇ ਕਦੇ ਕੀਤੇ ਜਾਣਗੇ। ਗੱਲਾਂ ਮੇਰੇ ਮਿੱਤਰੋ ਕਦੇ ਵੱਡੇ ਮਾਨਾਂ ਸਨਮਾਨਾਂ ਦੀਆਂ ਨੇ। ਮੈਚ ਵੀ ਬਹੁਤ ਸੋਹਣਾ ਚੱਲ ਰਿਹਾ ਆਪਣੇ ਕੋਲ, ਆਪਾਂ ਤੱਕ ਰਹੇ ਹਾਂ ਖੇਡ ਦੇ ਮੈਦਾਨ ਦੇ ਵਿੱਚ ਜਿਹੜਾ ਕਦੇ ਖੇਡਿਆ ਜਾ ਰਿਹਾ।
ਟੱਟੂ ਲੈਣਾ। ਇਧਰੋਂ ਵੱਡੀ ਗੱਲਬਾਤ ਆ, ਕਹਿੰਦੇ ਕਰਨ ਔਜਲਾ ਪਹੁੰਚ ਚੁੱਕਿਆ ਆ ਦੇਖੋ ਯਾਰ ਗੱਲਬਾਤ।
ਮੈਂ ਹੈਲੋ, ਲੈ ਵੀ ਕਿਰਤ, ਆਪਣਾ 500 ਲੈ ਕੇ ਜਾਓ ਜੀ ਤੇ ਨਾਲ ਬਾਈ ਪਿੰਦਰ ਆਪਣਾ ਮਾਨ ਸਨਮਾਨ ਲੈ ਕੇ ਜਾਓ ਜੀ। ਪਿੰਦਰ ਖੰਜਰਵਾਲ ਨੈਟਮੈਨ
ਹੈਲੋ ਹੈਲੋ
ਬਾਈ ਸਾਡਾ ਸੀਪਾ ਕੈਨੇਡਾ
ਬਾਈ ਕਾਲਾ ਖੰਜਰਾਲ ਜੀ, ਆਪਣੇ
ਨਾਲ ਬਾਈ।
ਆਦਾ ਮੈਂ ਨਾ ਗੱਲਬਾਤ ਹੀ ਸਿਰਾ ਹੈ, ਆਦਾ ਨਵੀਂ ਚੀਜ਼ ਹੀ ਦੇਖ ਲਈ ਅੱਜ।
ਮੈਚ ਦੀ ਜਲਦੀ ਵੀਰ ਬਣ ਕੇ ਮੈਚ ਚਲਾਈਏ ਫਿਰ। ਕਾਲਾ ਖੰਜਰਾਲ ਬਾਈ ਜੀ ਆਓ, ਫਰੋਸਾ ਸੀ ਵਾਲੇ ਮੁੰਡੇ ਜੀ, ਕਾਲੀ ਵਾਲਾ ਗਰਾਊਂਡ 'ਚ ਆ ਗਈ ਹੈ।
ਲੈ ਇਹ ਤਾਂ ਨਵੀਂ ਚੀਜ਼ ਆ।
ਨਾਲ ਹੀ ਚਿੱਬੇ ਕੇ ਪਣਿਆਰੀ 2 ਨੰਬਰ ਗਰਾਊਂਡ ਤੇ ਆਓ ਜੀ, ਚਾਹ ਪਾਣੀ ਪੀ ਕੇ ਪਣਿਆਰੀ ਤੇ ਚੁੱਘਿਆਂ ਵਾਲੇ ਮੁੰਡੇ।
ਲੈ ਲੈ ਤੇਰਾ ਹੀ ਲਾਤਾ।
ਆਓ ਮੇਰਾ ਵੀਰ ਬਣ ਕੇ ਬੇਨਤੀ ਹੈ ਜੀ ਸਾਡੀ, ਨਾਲ ਹੀ ਬਾਈ ਆਪਣੇ ਮਾਨ ਸਨਮਾਨ ਲੈ ਕੇ ਜਾਓ ਜੀ।
ਤੇਰਾ ਹੀ ਆ ਬਈ, ਤੇਰਾ ਹੀ ਆ।
ਵੀਰ ਸਾਡਾ ਸੀਪਾ ਧਨੋਆ, ਰਾਜੂ ਸਰਾਂ ਤੇ ਨਾਲ ਵੀਰ ਸਾਡਾ ਚੰਦਨ ਤੇ ਜੱਸਾ ਸਰਾਂ ਤੇ ਧਾਮੀ।
ਕੁੱਤਾ ਮਾਨ ਕੀਤਾ ਜਾਣਾ ਸੀਗਾ ਖੰਜਰਾਂ ਦੀ ਟੀਮ।